15 ਕਿਲੋਮੀਟਰ ਦਾ ਬੰਨ੍ਹ ਆ, 15 ਦੇ 15 ਕਿਲੋਮੀਟਰ ਚੋਂ ਅੱਜ 6-7 ਕਿਲੋਮੀਟਰ ਦੇ ਵਿੱਚ ਅਸੀਂ ਮਿੱਟੀ ਪਾ ਚੁੱਕੇ ਆ। ਅਗਲੇ ਦੋਵਾਂ ਦਿਨਾਂ ਦੇ ਵਿੱਚ ਬਾਕੀ ਦੇ ਨੂੰ ਵੀ ਅਸੀਂ ਕੰਪਲੀਟ ਕਰ ਲੈਣਾ, ਪਾ ਕੇ ਤਕੜੀ ਕਰ ਲੈਣੀ ਆ। ਇਹ ਸਾਡਾ ਸੈਂਟਰ ਕਬੀਰਪੁਰ, ਇੱਥੋਂ ਜਿਹੜੇ ਜ਼ਿਮੀਂਦਾਰ ਨੂੰ ਮਿੱਟੀ ਚਾਹੀਦੀ ਆ ਉਹ ਜ਼ਿਮੀਂਦਾਰ ਇੱਥੋਂ ਆ ਕੇ ਮਿੱਟੀ ਚੱਕ ਕੇ ਲੈ ਜਾਵੇ।
ਕਿਸੇ ਨੇ ਵੀ ਆਪਦਾ ਬੰਨ ਮਜ਼ਬੂਤ ਕਰਨਾ ਕਿਸੇ ਵੀ ਆਪਦੇ ਪਾਸੋਂ, ਇੱਥੋਂ ਮਿੱਟੀ ਲਿਜਾ ਸਕਦਾ, ਕਿਉਂਕਿ ਤੁਹਾਡੇ ਪਾਸੇ ਮਿੱਟੀ ਦੀ ਦਿੱਕਤ ਹੈਗੀ ਆ, ਮੈਂ ਲੋਕਾਂ ਤੋਂ ਜਿਹੜੀ ਸੁਣੀ।
ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ, ਇੱਥੇ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ। ਜਦੋਂ ਲੋਕਾਂ ਨੂੰ ਲੋੜ ਹੋਵੇ ਫਿਰ ਆਪਣੇ ਆਪ ਹੀ ਸਾਰਾ ਕੁਝ ਹੋਈ ਜਾਂਦਾ।
ਕ੍ਰਿਸ਼ਨ ਕੁਮਾਰ ਦੇ ਮਗਰ ਤੁਸੀਂ ਕਿਉਂ ਪੈ ਗਏ? ਕਾਬਲ ਅਫਸਰ ਮੰਨੇ ਜਾਂਦੇ ਆ, ਹਾਲਾਂਕਿ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਅੱਜ ਕੱਲ੍ਹ।
ਤੇ ਮੈਂ ਉਹਨਾਂ ਨੂੰ ਕਿਹਾ, ਕ੍ਰਿਸ਼ਨ ਕੁਮਾਰ ਜੀ ਗੱਲ ਸੁਣਿਓ ਮੇਰੀ, ਵੀ ਮੈਨੂੰ ਦੱਸੋ ਵੀ ਇਹਦਾ ਹੱਲ ਕੀ ਹੈ। ਕਹਿੰਦੇ ਮਹਿਕਮਾ ਦੱਸੂਗਾ। ਮੈਂ ਕਿਹਾ ਨਾ ਤੁਹਾਡੇ ਤੋਂ ਉੱਤੇ ਕੋਈ ਮਹਿਕਮੇ 'ਚ, ਨਾ ਤੁਹਾਡੇ ਤੋਂ ਥੱਲੇ ਕੋਈ ਮਹਿਕਮੇ 'ਚ, ਸਿੰਗਲ ਡਿਸੀਜਨ ਮੇਕਰ ਤੁਸੀਂ ਹੋ। ਤੇ ਜੇ ਮਹਿਕਮਾ ਅੱਜ ਵੀ ਮਹਿਕਮਾ ਦੱਸੂਗਾ ਤੇ ਫਿਰ ਆਪਾਂ ਕਾਹਦੇ ਲਈ ਆ? ਜੇ ਭਾਈ ਲੱਖ ਕਿਊਸੇਕ ਆ ਰਿਹਾ ਤੇ ਕੱਢ ਦਿਓ, 20,000 ਆ ਰਿਹਾ 20,000 ਕੱਢ ਦਿਓ। ਪਹਿਲਾਂ ਡੈਮ ਭਰ ਲਏ, ਪੌਂਡ ਏਰੀਆ ਭਰ ਲਿਆ, ਦੋਵੇਂ ਡੋਬ ਲਏ, ਫਿਰ ਉਹ ਤੋਂ ਬਾਅਦ ਇਕੱਠੇ ਛੱਡੇ, ਉਹ ਤੋਂ ਬਾਅਦ ਪਾਣੀ ਨਾ। ਉਹ ਜੇ ਰਾਣੇ ਨੂੰ ਪਤਾ ਲੱਗ ਸਕਦਾ 15 ਦਿਨ ਬਾਅਦ ਕੀ ਹੋਇਆ, ਸਰਕਾਰ ਨੂੰ ਨਹੀਂ ਪਤਾ ਲੱਗ ਸਕਦਾ?
ਮੁੱਖ ਮੰਤਰੀ ਨੇ ਭੁੰਜੇ ਬਹਿ ਕੇ ਤਾਂ ਰੋਟੀ ਖਾ ਲਈ, ਹੁਣ ਉਹ ਹੋਰ ਕੀ ਕਰ ਦੇਣ ਇਦਾਂ ਪੰਜਾਬ ਖਾਤਰ?
ਚਲੋ ਇੱਕ ਦਿਨ ਖਾ ਲਈ ਤਾਂ ਗੱਲ ਵੱਖਰੀ ਹੈ, ਗੱਲ ਤਾਂ ਜਿਹੜੇ ਲੋਕ ਰੋਜ਼ ਭੁੰਜੇ ਬਹਿ ਕੇ ਖਾ ਰਹੇ ਉਹਨਾਂ ਬਾਰੇ ਸੋਚਣ ਦੀ ਲੋੜ ਹੈ।
ਮੰਡੀ 'ਚ ਢੇਰ ਲੱਗੀ ਜਾਂਦੇ ਆ, ਟਿੱਪਰ ਤੇ ਟਿੱਪਰ ਇੱਥੇ ਆਈ ਜਾਂਦੇ ਆ, ਇਹਦਾ ਕੀ ਕਾਰਨ ਹੈਗਾ? ਬੰਨ ਤਾਂ ਮੈਨੂੰ ਤਾਂ ਲੱਗਦਾ ਨਹੀਂ ਹਜੇ ਤੱਕ ਕੋਈ ਬੰਨ ਬੰਨੇ ਜਾਣਗੇ।
ਜਿਹੜੇ ਸਾਡੇ ਧੁੱਸੀ ਬੰਨ ਆ ਉਹਨਾਂ 'ਚ ਵੀ ਖਾਰਾਂ ਪਈਆਂ, ਖੱਡੇ ਪਏ ਹੋ ਆ, ਬੰਦਾ ਅੰਦਰ ਵੜ ਜਾਏ ਉਹਨਾਂ 'ਚ। ਤੇ ਜਿੱਦਾਂ ਬਿਆਸ ਦਾ ਲੈਵਲ ਵੱਧ ਰਿਹਾ, ਉਹ ਪਾਣੀ ਕਿੱਥੇ ਆਉਣਾ? ਉਹਨਾਂ ਬੰਨਾਂ 'ਚ। ਉਹਨਾਂ ਬੰਨਾਂ ਨੂੰ ਟੁੱਟਣ ਦਾ ਡਰ ਆ। ਇੱਥੇ ਜਿੱਥੇ ਲੋੜ ਹੈਗੀ ਆ, ਹਲਕੇ ਆ, ਉਹਨਾਂ ਨੂੰ ਮਜ਼ਬੂਤ ਕਰ ਰਹੇ ਤਾਂ ਕਿ ਵੇਈ ਨਾ ਕਿਤੇ ਟੁੱਟ ਜਾਏ। ਜੇ ਵੇਈ ਟੁੱਟ ਗਈ ਤੇ ਅੰਦਾਜ਼ਨ ਹੋਰ 30, 35, 40 ਹਜ਼ਾਰ ਏਕੜ ਦਾ ਨੁਕਸਾਨ ਹੋ ਜਾਣਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਪੰਜਾਬੀ ਚ ਕਹਿੰਦੇ ਆ ਵੀ ਜਿਨ੍ਹਾਂ ਦੇ ਸਿਰ ਤੇ ਪੈਂਦੀ ਆ ਉਹੀ ਜਾਣਦੇ ਹੁੰਦੇ ਆ। Sultanpur Lodhi ਹਲਕੇ ਦੇ ਉੱਤੇ ਮੈਨੂੰ ਨਹੀਂ ਲੱਗਦਾ ਲੋਕ ਘਰਾਂ ਦੇ ਵਿੱਚ ਆਰਾਮ ਨਾਲ ਸੌਂ ਸਕਦੇ ਹੋਣੇ ਆ, ਜਦੋਂ ਉਹਨਾਂ ਦੇ ਮੂਹਰੇ ਐਡੀ ਵੱਡੀ ਮੁਸੀਬਤ ਅੱਜ ਵੀ ਖੜੀ ਆ। ਤਾਂ ਹੀ ਤਾਂ ਅਸੀਂ ਮਦਦ ਦੀਆਂ ਅਪੀਲਾਂ 'ਚ ਤੁਹਾਨੂੰ ਕਹਿ ਰਹੇ ਹਾਂ ਨਾ ਵੀ ਹਜੇ ਇਹ ਲੰਮਾ ਚੱਲੂਗਾ, ਸਾਰੀ ਐਨਰਜੀ ਹੁਣੀ ਨਾ ਖਪਾ ਲਿਓ। ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ MLA Rana Inder Singh ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਮੇਨ ਮੁੱਦਾ ਮੇਰਾ ਇਹ ਰਹਿਣ ਵਾਲਾ ਕਿ ਤਿਆਰੀਆਂ ਕੀ ਚੱਲ ਰਹੀਆਂ, ਕੀ ਕੁਝ ਹੋ ਰਿਹਾ। ਵੈਸੇ ਇਹ ਗੱਲ ਮੈਂ ਆਪਦੇ ਲੈਵਲ ਤੇ ਕਹਿ ਦਿਆਂ ਕਿ ਜਿੱਥੇ ਸਾਨੂੰ ਇੱਥੇ ਹਫ਼ਤੇ ਦੇ ਕਰੀਬ ਹੋ ਗਿਆ, ਕਿਹੜੇ ਬੰਦੇ ਨੇ ਕੀ ਕੰਮ ਕਰਿਆ, ਇਹਨਾਂ ਉਂਗਲਾਂ ਤੇ ਹੋਇਆ ਪਿਆ। ਘਰਾਂ ਚੋਂ ਚਾਹੇ ਜਾਨਵਰ ਕੱਢਣੇ ਹੋਣ, ਬੰਨ ਬਣਾਉਣੇ ਹੋਣ ਤੇ ਜਾਂ ਫਿਰ ਲੋਕਾਂ ਦਾ ਰੈਸਕਿਊ ਕਰਨਾ ਹੋਵੇ, ਕੋਈ ਹੋਰ ਸਮਾਨ ਵੀ ਲਿਆਉਣਾ ਹੋਵੇ, ਇਹਨਾਂ ਕੋਲੇ ਵੱਡੇ ਬੇੜੇ ਆ ਤੇ ਆਪਦੇ ਟਿੱਪਰ ਲਾ ਕੇ ਇਹਨਾਂ ਨੇ ਬੰਨ ਮਜ਼ਬੂਤ ਕਰੇ ਆ। ਸਰਹਾਲੀ ਵਾਲੇ ਬਾਬਾ ਜੀ ਨੇ ਵੀ ਬੰਨਾਂ ਤੇ ਡਿਊਟੀ ਨਿਭਾਈ ਆ, ਪੂਰੀ ਜਚਮੀ ਡਿਊਟੀ ਨਿਭਾਈ ਆ। ਤੇ ਸੀਚੇਵਾਲ ਜੀ ਘਰ ਘਰ ਜਾ ਕੇ ਸਵੇਰੇ ਪ੍ਰਸ਼ਾਦੇ ਵੰਡ ਰਹੇ ਆ। ਮੇਰੇ ਕਹਿਣ ਦਾ ਮਤਲਬ ਇਹ ਹੁੰਦਾ ਕਿ ਜੋ ਬੰਦਾ ਜਿਹੜੀ ਚੀਜ਼ ਕਰਦਾ ਉਹਨੂੰ ਕ੍ਰੈਡਿਟ ਮਿਲਣਾ ਚਾਹੀਦਾ ਇਸ ਗੱਲ ਦਾ। ਬਈ ਇਹ ਆਪਾਂ ਖੜੇ ਕਿੱਥੇ ਆ? ਪਹਿਲਾਂ ਤਾਂ ਲੋਕੇਸ਼ਨ ਇੰਦਰ ਬਾਈ।
ਨਵਰੀਤ ਜੀ, ਆਪਾਂ ਖੜੇ ਹਾਂ ਮੰਡੀ ਕਬੀਰਪੁਰ।
ਕਬੀਰਪੁਰ ਖੜੇ ਹਾਂ,
ਕਬੀਰਪੁਰ, ਇਹ ਕਬੀਰਪੁਰ ਤੋਂ ਉਹ ਤੁਸੀਂ ਵੇਖ ਸਕਦੇ ਹੋ ਅੱਧੇ ਕਿਲੋਮੀਟਰ ਤੇ ਤੁਸੀਂ ਬੰਨ੍ਹ ਆ ਤੇ ਪੱਕਾ ਬੰਨ੍ਹ ਹੈ, ਤੇ ਇਹਦੇ ਮਗਰ ਵੀ ਲੋਕਾਂ ਦੀਆਂ ਪੈਲੀਆਂ ਨੇ ਤੇ ਪਿੱਛੇ ਪਿੱਛੇ ਦਰਿਆ ਵਗਦਾ।
ਠੀਕ ਹੈ ਜੀ, ਪੱਕਾ ਬੰਨ ਜਿਹੜਾ। ਹਾਂ ਹਾਂ,
ਇਹਦੇ ਤੋਂ 2, 3, 4 ਕਿਲੋਮੀਟਰ 'ਚ ਤਿੰਨ ਥਾਈਂ ਬੰਨ ਟੁੱਟ ਚੁੱਕਿਆ।
ਕਿਹੜੀ ਕਿਹੜੀ ਥਾਂ ਤੇ ਆ ਜਿਵੇਂ ਕਿ?
ਚਾਹੇ ਆਪਾਂ ਬਾਊਪੁਰ ਦੀ ਗੱਲ ਕਰ ਲਈਏ, ਉਹ ਵੀ ਇਹ ਤੋਂ 3-4 ਕਿਲੋਮੀਟਰ ਆ।
ਓਕੇ,
ਸਾਹਮਣੇ ਚੱਕ ਆ ਗਿਆ, ਉੱਥੇ ਬੰਨ ਟੁੱਟਿਆ।
ਹਾਂ,
ਉਹਦੇ ਤੋਂ ਬਾਅਦ ਇੱਧਰ ਸਾਡੀ ਵੇਈਂ ਚੱਲ ਰਹੀ ਆ, 1 ਕਿਲੋਮੀਟਰ ਤੇ ਵੇਈਂ ਦਾ ਬੰਨ ਟੁੱਟਿਆ।
ਹੂੰ ਹੂੰ।
ਸੋ ਇਹ ਸਾਰਾ ਅਪਰੋਕਸੀਮੇਟਲੀ 10,000 ਏਕੜ ਤੋਂ 15,000 ਏਕੜ ਦੇ ਵਿੱਚ ਰਕਬਾ ਜਿਹੜਾ ਇਫੈਕਟ ਹੋ ਚੁੱਕਿਆ।
ਪਰ ਬਈ ਜਿਵੇਂ ਅਸੀਂ ਤਾਂ ਰੋਜ਼ ਆਉਣੇ ਆ, ਮੈਂ ਤੁਹਾਨੂੰ ਸਤਲੁਜ ਦਾ ਹਾਲ ਦੱਸ ਦਿੰਦਾ। ਜਦੋਂ ਅਸੀਂ ਉਹ ਕ੍ਰਾਸ ਕਰਦੇ ਆ ਪੁਲ, ਇੱਧਰਲੇ ਪਾਸੇ ਰੇਲ ਦਾ ਉਹ ਬਣਿਆ ਹੋਇਆ, ਪਹਿਲਾਂ ਉਹ ਸਾਨੂੰ ਐਂ ਲੱਗਦਾ ਵੀ 3 ਫੁੱਟ ਵਾਂਗੂ ਉੱਪਰ ਆਇਆ ਪਾਣੀ ਉੱਥੋਂ ਦਾ, ਕਿਉਂਕਿ ਰੋਜ਼ ਦੇਖਦੇ ਆ। ਉਹਦਾ ਇਫੈਕਟ ਪਊਗਾ ਇੱਥੇ ਪਿੰਡਾਂ 'ਚ?
ਵੇਖੋ, ਬਿਲਕੁਲ ਪਊਗਾ ਉਹਦਾ ਇਫੈਕਟ। ਉਹਦਾ ਕਾਰਨ ਕੀ ਆ ਕਿ ਇੱਥੇ ਬਣਦਾ ਵੀ ਅਸੀਂ ਜਿੱਥੇ ਬੈਠੇ ਆ, ਸਾਡੇ ਤੋਂ 5-7 ਕਿਲੋਮੀਟਰ ਤੇ ਇਹਦੇ ਤੋਂ ਹਰੀਕੇ ਦੇ ਮੇਨ ਹੈੱਡ ਵਰਕ ਆ ਜਾਂਦੇ ਆ, 10 ਕਿਲੋਮੀਟਰ ਨਹੀਂ ਟੱਪਦਾ।
ਹਾਂ ਹਾਂ, ਇਕੱਠੇ ਹੁੰਦੇ ਆ ਦੋ ਦਰਿਆ। ਹੂੰ ਹੂੰ
ਤੇ ਇਧਰੋਂ ਸਤਲੁਜ ਆ ਰਹੀ ਹੈ, ਇਧਰੋਂ ਬਿਆਸ ਆ ਰਿਹਾ, ਤੇ ਜਦੋਂ ਸਤਲੁਜ ਦੀ ਡਾਫ ਲੱਗਦੀ ਆ ਤੇ ਉਹ ਜਿਹੜਾ ਪ੍ਰੈਸ਼ਰ ਆ, ਉਹ ਸਾਡੇ ਨਾਲ ਇੱਥੇ 1 ਕਿਲੋਮੀਟਰ ਤੇ ਕਾਲੀ ਵੇਈ ਲੰਘ ਰਹੀ ਆ, ਉਹਦਾ ਵੀ ਪਾਣੀ ਬਿਆਸ 'ਚ ਪੈਣਾ, ਪਿੱਛੋਂ ਬਿਆਸ ਦਾ ਪਾਣੀ ਆ ਰਿਹਾ।
ਹੂੰ ਹੂੰ ਹੂੰ।
ਹੁਣ ਕੱਲ੍ਹ 1 ਲੱਖ ਸਤਲੁਜ ਨੂੰ 'ਚ ਛੱਡਤਾ ਪਾਣੀ, ਉਹ ਸਾਰਾ ਪਾਣੀ ਆ ਕੇ ਇਕੱਠਾ ਹਰੀਕੇ ਤੇ ਹੋਣਾ।
ਹਾਂਜੀ।
ਮੈਂ ਮਹਿਸੂਸ ਕਰਦਾ ਕਿ ਕੱਲ੍ਹ ਨੂੰ ਜਾਂ ਅੱਜ ਰਾਤ ਤੋਂ ਬਾਅਦ ਹਰੀਕੇ ਦੇ ਵਿੱਚ 3.25 ਤੋਂ 3.5 ਲੱਖ ਤੋਂ ਉੱਤੇ ਪਾਣੀ ਹੋਣਾ। 2.25 ਲੱਖ ਤੇ ਬਿਆਸ 'ਚ ਚੱਲ ਰਿਹਾ, 1 ਲੱਖ ਆ ਗਿਆ ਸਤਲੁਜ ਦਾ, ਤੇ ਜਿਹੜਾ ਮੀਂਹ ਦਾ ਪਾਣੀ ਆ ਉਹ ਅਲੱਗਾ, ਉਹਦੀ ਅਜੇ ਕਿਤੇ ਕੋਈ ਗਿਣਤੀ ਨਹੀਂ।
ਆਹ ਆਪਾਂ ਇੱਥੇ ਜਿੱਥੇ ਖੜੇ ਆ, ਮੰਡੀ 'ਚ ਢੇਰ ਲੱਗੀ ਜਾਂਦਾ, ਟਿੱਪਰ ਤੇ ਟਿੱਪਰ ਇੱਥੇ ਆਈ ਜਾਂਦੇ ਆ, ਇਹਦਾ ਕੀ ਕਾਰਨ ਹੈਗਾ? ਬੰਨ ਤਾਂ ਮੈਨੂੰ ਤਾਂ ਲੱਗਦਾ ਨਹੀਂ ਹਜੇ ਤੱਕ ਕੋਈ ਬੰਨ ਬੰਨੇ ਜਾਣਗੇ।
ਦੇਖੋ, ਇਹਦੇ ਦੋ ਤਿੰਨ ਕਾਰਨ ਆ। ਜਿਹੜੇ ਸਾਡੇ ਧੁੱਸੀ ਬੰਨ੍ਹ ਆ, ਉਹਨਾਂ 'ਚ ਵੀ ਖਾਰਾਂ ਪਈਆਂ, ਖੱਡੇ ਪਏ ਆ, ਬੰਦਾ ਅੰਦਰ ਵੜ ਜਾਏ ਉਹਨਾਂ 'ਚ। ਤੇ ਜਿੱਦਾਂ ਬਿਆਸ ਦਾ ਲੈਵਲ ਵੱਧ ਰਿਹਾ, ਉਹ ਪਾਣੀ ਕਿੱਥੇ ਆਉਣਾ? ਉਹਨਾਂ ਬੰਨਾਂ 'ਚ। ਉਹਨਾਂ ਬੰਨਾਂ ਨੂੰ ਟੁੱਟਣ ਦਾ ਡਰ ਆ। ਸੋ ਸਾਡੀ ਸਮੂਹ ਸੰਗਤ 8-10 ਪਿੰਡਾਂ ਦੇ ਜਿਹੜੇ ਲੋਕ ਆ, ਉਹ ਸਾਰੇ ਇਕੱਠੇ ਹੋ ਕੇ ਮਿੱਟੀ ਬੰਨਾਂ ਤੇ ਪਾ ਰਹੇ ਆ। ਜਿੱਥੇ ਜਿੱਥੇ ਲੋੜ ਹੈਗੀ ਆ, ਹਲਕੇ ਆ, ਉਹਨਾਂ ਨੂੰ ਮਜ਼ਬੂਤ ਕਰ ਰਹੇ ਤਾਂ ਕਿ ਵੇਈ ਨਾ ਕਿਤੇ ਟੁੱਟ ਜਾਏ। ਜੇ ਵੇਈ ਟੁੱਟ ਗਈ ਤੇ ਅੰਦਾਜ਼ਨ ਹੋਰ 30, 35, 40 ਹਜ਼ਾਰ ਏਕੜ ਦਾ ਨੁਕਸਾਨ ਹੋ ਜਾਣਾ।
ਕਿੰਨੇ ਆਪਾਂ ਜਿਹੜੇ ਇਹ ਤੋਂ ਪਹਿਲਾਂ ਗਏ ਬੰਨ੍ਹ ਆ ਜਿਹੜੇ ਉਹ ਮਜ਼ਬੂਤ ਕਰੇ ਆ ਤੇ ਕਿੰਨਿਆਂ ਤੇ ਹੋਰ ਕੰਮ ਚੱਲੀ ਜਾਂਦਾ?
ਵੇਖੋ, ਸਾਰੇ ਹੀ ਬੰਨ ਸੰਗਤ ਕਰ ਰਹੀ ਆ। ਇਲਾਕਾ ਮੇਰਾ, ਇਹਨਾਂ ਲੋਕਾਂ ਨੇ ਮੈਨੂੰ ਇਕੱਲੇ ਨੂੰ ਆਜ਼ਾਦ ਜਿਤਾਇਆ ਸਾਰੇ ਪੰਜਾਬ 'ਚ, ਸਾਰੀਆਂ ਪਾਰਟੀਆਂ ਪਾਸੇ ਰੱਖ ਕੇ।
ਹੂੰ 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 ਹੂੰ
ਤੇ ਹੁਣ ਰਾਣੇ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਲਾਕੇ ਨੂੰ ਜਿਸ ਚੀਜ਼ ਦੀ ਲੋੜ ਹੋਵੇ, ਪਹਿਲਾਂ ਵੀ ਕੀਤੀ ਆ, ਚਲੋ ਇਹ ਰੱਬ ਦੇ ਹੱਥ ਵੱਸ ਆ, ਤੇ ਆਉਣ ਵਾਲੇ ਸਮੇਂ 'ਚ ਵੀ ਜਿਸ ਜਿਸ ਚੀਜ਼ ਦੀ ਲੋੜ ਹੋਊਗੀ ਉਹ ਡਟ ਕੇ ਸਹਿਯੋਗ ਦਊਂਗਾ ਤਾਂ ਕਿ ਆਪਦੇ ਇਲਾਕੇ ਨੂੰ ਅਸੀਂ ਬਚਾ ਸਕੀਏ।
ਹੂੰ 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 ਹੂੰ
ਚਾਹੇ ਅੱਜ ਦੀ ਡੇਟ ਹੈ ਬੰਨ ਤਕੜੇ ਕਰਨ ਦੀ ਲੋੜ ਹੈ, ਚਾਹੇ ਅੱਜ ਤੋਂ ਬਾਅਦ ਬੰਨ ਬੰਨਣੇ ਆ ਉਦੋਂ ਜਿਹੜੀ ਲੋੜ ਪੈਣੀ ਆ, ਉਹਦੇ ਚ ਇਲਾਕੇ 'ਚ ਨਾਲ ਡਟ ਕੇ ਖੜੇ ਹੋਣ ਦੀ ਜ਼ਿੰਮੇਵਾਰੀ ਬਣਦੀ ਆ ਮੇਰੀ।
ਹੂੰ ਹੂੰ ਆਪਾਂ ਉੱਥੇ ਚੱਲ ਸਕਦੇ ਹਾਂ ਜਿੱਥੇ ਉਹ ਬੰਨ ਤੇ ਕੰਮ ਚੱਲ ਰਿਹਾ ਹੈਗਾ, ਕਿ ਉੱਥੇ ਔਖਾ ਇਸ ਵੇਲੇ ਜਾਣਾ ਪਹੁੰਚਣਾ?
ਦੇਖੋ, ਉੱਥੇ ਬੰਨਾਂ ਤੇ ਜਿੱਥੇ ਕੰਮ ਚੱਲ ਰਿਹਾ ਉੱਥੇ ਮੈਂ ਤੁਹਾਨੂੰ ਲੈ ਚੱਲਦਾ ਹੁਣੀ।
ਠੀਕ ਹੈ, ਹਾਂ,
ਤੇ ਸਾਡੇ ਤਾਂ 6-7 ਥਾਈਂ ਕੰਮ ਚੱਲ ਰਿਹਾ,
ਜਿੱਥੇ ਵੱਡਾ, ਜਿੱਥੇ ਵੱਧ ਲੈਵਲ ਤੇ ਚੱਲ ਰਿਹਾ ਉੱਥੇ।
ਵੱਧ ਲੈਵਲ ਸਾਰੇ ਹੀ। ਜੇ ਮੈਂ ਗੱਲ ਕਰਾਂ, ਇਹ 15 ਕਿਲੋਮੀਟਰ ਦਾ ਬੰਨ ਆ, 15 ਦੇ 15 ਕਿਲੋਮੀਟਰ ਚੋਂ ਅੱਜ 6-7 ਕਿਲੋਮੀਟਰ ਦੇ ਵਿੱਚ ਅਸੀਂ ਮਿੱਟੀ ਪਾ ਚੁੱਕੇ ਆ।
ਹਾਂ, ਹੂੰ, ਠੀਕ ਹੈ।
ਅਗਲੇ ਦੋਵਾਂ ਦਿਨਾਂ ਦੇ ਵਿੱਚ ਬਾਕੀ ਦੇ ਨੂੰ ਵੀ ਅਸੀਂ ਕੰਪਲੀਟ ਕਰ ਲੈਣਾ, ਪਾ ਕੇ ਤਕੜੀ ਕਰ ਲੈਣੀ ਆ।
ਹੂੰ
ਇਹ ਸਾਡਾ ਸੈਂਟਰ ਕਬੀਰਪੁਰ, ਇੱਥੋਂ ਜਿਹੜੇ ਜ਼ਿਮੀਂਦਾਰ ਨੂੰ ਮਿੱਟੀ ਚਾਹੀਦੀ ਆ ਉਹ ਜ਼ਿਮੀਂਦਾਰ ਇੱਥੋਂ ਆ ਕੇ ਮਿੱਟੀ ਚੱਕ ਕੇ ਲੈ ਜਾਵੇ।
ਹੂੰ
ਸੈਂਟਰ ਲੋਕੇਸ਼ਨ ਹੈ, ਸਾਰੀ ਮਿੱਟੀ ਅਸੀਂ ਇੱਥੇ ਸਿੱਟੀ ਜਾਂਦੇ। ਲੋਕ ਜਿਹੜੇ ਆ, ਸੰਗਤਾਂ ਮੇਰੇ,
ਜੇ ਕਿਸੇ ਨੇ ਵੀ ਆਪਦਾ ਬੰਨ ਮਜ਼ਬੂਤ ਕਰਨਾ ਕਿਸੇ ਵੀ ਆਪਦੇ ਪਾਸਿਓਂ, ਇੱਥੋਂ ਮਿੱਟੀ ਲਿਜਾ ਸਕਦਾ, ਕਿਉਂਕਿ ਤੁਹਾਡੇ ਪਾਸੇ ਮਿੱਟੀ ਦੀ ਦਿੱਕਤ ਹੈਗੀ ਆ, ਮੈਂ ਲੋਕਾਂ ਤੋਂ ਜਿਹੜੀ ਸੁਣਿਆ।
ਬਿਲਕੁਲ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ, ਇੱਥੇ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ। ਜਦੋਂ ਲੋਕਾਂ ਨੂੰ ਲੋੜ ਹੋਵੇ ਫਿਰ ਆਪਣੇ ਆਪ ਹੀ ਸਾਰਾ ਕੁਝ ਹੋਈ ਜਾਂਦਾ।
ਹੂੰ
ਪੰਜਾਬ ਦੀ ਸਮੂਹ ਸੰਗਤ, ਮੇਰੇ ਨੌਜਵਾਨ ਵੀਰ ਜਿੰਨੇ ਆ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੂਰੋਂ ਦੂਰੋਂ, ਕੋਈ ਬਠਿੰਡੇ, ਕੋਈ ਫਰੀਦਕੋਟੋਂ, ਮੈਂ ਕਿਹਾ ਨਵੇਂ ਸ਼ਹਿਰ ਤੋਂ, ਲੁਧਿਆਣੇ ਤੋਂ, ਕੋਈ ਜ਼ਿਲ੍ਹਾ ਨਹੀਂ ਮੈਂ ਕਹਿ ਸਕਦਾ ਵੀ ਕੋਈ ਇੱਕਦਮ ਮਿਸ ਵੀ ਹੋ ਗਿਆ ਹੋਊਗਾ।
ਹੂੰ ਹੂੰ
ਉੱਥੋਂ ਲੋਕ ਮਿੱਟੀ ਲੈ ਕੇ ਆਉਂਦੇ ਆ, ਰੋਜ਼ ਦੇ ਟਿੱਪਰ ਵੀ ਉਤਰਦੇ ਆ।
ਹਾਂ,
100 ਟਰਾਲੀ ਟਿੱਪਰ ਮਿਲਾ ਕੇ ਘੱਟੋ ਘੱਟ ਰੋਜ਼ ਇਸ ਮੰਡੀ 'ਚ ਉਤਰਦਾ।
ਮੈਂ 50 ਟਰਾਲੀਆਂ ਤਾਂ ਅੱਜ ਫਰੀਦਕੋਟ ਵਾਲੀ ਸੜਕ ਤੋਂ ਨੌਜਵਾਨਾਂ ਦੀਆਂ ਆਉਂਦੀਆਂ ਦੇਖੀਆਂ, ਜਿਹੜੇ ਨੱਕੋ ਨੱਕ ਟਰਾਲੀਆਂ ਜਿਨ੍ਹਾਂ ਦੀਆਂ ਮਿੱਟੀ ਨਾਲ ਭਰੀਆਂ ਸੀ। ਇਹ ਲੋਕਾਂ ਦਾ ਜਜ਼ਬਾ।
ਕ੍ਰਿਸ਼ਨ ਕੁਮਾਰ ਦੇ ਮਗਰ ਤੁਸੀਂ ਕਿਉਂ ਪੈ ਗਏ? ਕਾਬਲ ਅਫਸਰ ਮੰਨੇ ਜਾਂਦੇ ਆ, ਹਾਲਾਂਕਿ ਉਹਨਾਂ ਦਾ ਵਿਰੋਧ ਵੀ ਹੋ ਰਿਹਾ ਅੱਜ ਕੱਲ੍ਹ। ਤੁਸੀਂ ਉਹਦੇ ਜਿੱਦੇ ਆਏ ਆ ਇੱਥੇ ਉਹ ਦੇਖਣ ਸਾਰਾ ਚੀਫ ਸੈਕਟਰੀ ਦੇ ਨਾਲ, ਉਹਦੇ ਖਾਸਾ ਹੋ ਗਿਆ, ਉਹਨਾਂ ਨੂੰ ਮੁੜਨਾ ਪੈ ਗਿਆ।
ਮਹਾਰਾਜ ਜੀ ਵੇਖੋ ਜੀ, ਕ੍ਰਿਸ਼ਨ ਕੁਮਾਰ ਜੀ ਮੈਂ ਸੁਣਿਆ ਵੀ ਬਹੁਤ ਕਾਬਲ ਅਫਸਰ ਨੇ, ਹੋਣਗੇ, ਪਰ ਜਦੋਂ ਮੈਂ ਬਾਊਪੁਰ ਉਤਰਿਆ ਤੇ ਮੈਨੂੰ ਵੇਖ ਕੇ ਉਹ ਤੁਰਨ ਲੱਗ ਪਏ ਪਰਲੇ ਬੰਨੇ ਨੂੰ, ਤੇ ਮੈਂ ਕਿਹਾ ਮਸੀ ਮਸੀ ਤੇ ਫੋਨ ਤੇ ਕਦੇ ਨਹੀਂ ਚੱਕਿਆ ਨਹੀਂ, ਤੇ ਅੱਜ ਮੇਰੇ ਅੜਿੱਕੇ ਆ ਗਏ ਆ। ਤੇ ਮੈਂ ਉਹਨਾਂ ਨੂੰ ਕਿਹਾ ਕ੍ਰਿਸ਼ਨ ਕੁਮਾਰ ਜੀ ਗੱਲ ਸੁਣਿਓ ਮੇਰੀ, ਵੀ ਮੈਨੂੰ ਦੱਸੋ ਵੀ ਇਹਦਾ ਹੱਲ ਕੀ ਹੈ, ਆਪਾਂ ਇਹਦੇ ਹੱਲ ਵੱਲ ਨੂੰ ਚੱਲੀਏ।
ਠੀਕ ਹੈ,
ਕਹਿੰਦੇ ਮਹਿਕਮਾ ਦੱਸੂਗਾ। ਮੈਂ ਕਿਹਾ ਨਾ ਤੁਹਾਡੇ ਤੋਂ ਉੱਤੇ ਕੋਈ ਮਹਿਕਮੇ 'ਚ, ਨਾ ਤੁਹਾਡੇ ਤੋਂ ਥੱਲੇ ਕੋਈ ਮਹਿਕਮੇ 'ਚ, ਸਿੰਗਲ ਡਿਸੀਜਨ ਮੇਕਰ ਤੁਸੀਂ ਹੋ। ਤੇ ਜੇ ਮਹਿਕਮਾ ਅੱਜ ਵੀ ਮਹਿਕਮਾ ਦੱਸੂਗਾ ਤੇ ਫਿਰ ਆਪਾਂ ਕਾਹਦੇ ਲਈ ਆ? ਦੇਖੋ ਕ੍ਰਿਸ਼ਨ ਕੁਮਾਰ ਜੀ ਬਹੁਤ ਚੰਗੇ ਅਫਸਰ ਹੋ ਸਕਦੇ ਆ, ਮੈਂ ਉਹਦੇ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਜੋ ਕੰਮ ਅੱਜ ਪੰਜਾਬ ਦੇ ਦਰਿਆਵਾਂ ਨਾਲ ਹੋ ਰਿਹਾ ਉਹ ਅਣਗਹਿਲੀ ਆ। ਦਰਿਆ ਤੁਸੀਂ ਡੈਮ ਭਰ ਭਰ ਰੱਖ ਤੇ ਛੱਡਿਆ ਹੈ ਨਹੀਂ ਪਾਣੀ। ਅੱਜ ਹਰੇਕ ਸਾਡੇ ਇਸ ਇਲਾਕੇ ਦੇ ਵਿੱਚ ਹਰੇਕ ਬੰਦੇ ਨੂੰ ਇਹ ਪਤਾ ਵੀ ਕਿੰਨੇ ਕਿਊਸਕ ਪਾਣੀ ਥੱਲੇ ਜਾ ਰਿਹਾ।
ਮੈਂ ਉਦਾਹਰਨ ਦਿੰਦਾ, ਅਸੀਂ ਸਤਲੁਜ ਦੇ ਕੋਲ ਕੱਲ੍ਹ ਖੜ੍ਹੇ ਸੀ, ਇੱਕ ਨੌਜਵਾਨ ਮੁੰਡਾ ਆ ਬਾਈਆਂ ਤੋਂ ਵੀ ਛੋਟੀ, ਕਿਤੇ ਛੋਟੀ ਉਮਰ ਦਾ, ਉਹ ਆਇਆ। ਮੈਂ ਬਾਈ ਇਹ ਭਰਿਆ ਕਿਉਂ ਆ? ਕਹਿੰਦਾ ਵੀਰੇ ਪਿੱਛੋਂ ਨਾ 1 ਲੱਖ ਕਿਊਸਿਕ ਤੋਂ ਉੱਪਰ ਪਾਣੀ ਛੱਡਤਾ ਉਹਨਾਂ ਨੇ।
ਹਾਂ,
ਇਹ ਇੱਕ ਨੌਜਵਾਨ ਨਿੱਕੇ ਜਿਹੇ ਜਵਾਕ ਨੂੰ ਪਤਾ ਹੈ।
ਅੱਜ ਹਰ ਬੰਦੇ ਨੂੰ ਪਤਾ ਕਿੰਨੇ ਲੱਖ ਕਿਊਸਿਕ ਪਾਣੀ ਛੱਡਿਆ। ਨਵਰੀਤ ਜੀ ਮੈਂ ਤੁਹਾਨੂੰ ਡਾਟਾ ਦੇ ਦਊਂਗਾ ਤੇ ਤੁਸੀਂ ਉਸ ਡਾਟੇ ਨੂੰ ਐਨਾਲਾਈਜ਼ ਕਰ ਲਿਓ। ਜੇ ਭਾਈ ਲੱਖ ਕਿਊਸਿਕ ਆ ਰਿਹਾ ਤੇ ਕੱਢ ਦਿਓ, 20,000 ਆ ਰਿਹਾ 20,000 ਕੱਢ ਦਿਓ। ਪਹਿਲਾਂ ਡੈਮ ਭਰ ਲਏ, ਪੌਂਡ ਏਰੀਆ ਭਰ ਲਿਆ, ਦੋਵੇਂ ਡੋਬ ਲਏ, ਫਿਰ ਉਸ ਤੋਂ ਬਾਅਦ ਇਕੱਠੇ ਛੱਡੇ, ਉਸ ਤੋਂ ਬਾਅਦ ਪਾਣੀ ਨਾ। ਉਹ ਜੇ ਰਾਣੇ ਨੂੰ ਪਤਾ ਲੱਗ ਸਕਦਾ 15 ਦਿਨ ਬਾਅਦ ਕੀ ਹੋਇਆ, ਸਰਕਾਰ ਨੂੰ ਨਹੀਂ ਪਤਾ ਲੱਗ ਸਕਦਾ? ਅਸੀਂ 23 'ਚ ਡੁੱਬ ਕੇ ਮਰੇ ਆ ਜੀ, ਉਹਦੇ ਤੋਂ ਜ਼ਿਮੀਂਦਾਰ ਸਿੱਧਾ ਨਹੀਂ ਹੋਇਆ। ਤੇ ਤੁਸੀਂ ਜਿਹੜੇ ਤੁਹਾਡੇ ਡੈਮ ਆ ਉਹਨਾਂ ਨੂੰ ਪਹਿਲਾਂ ਹੀ 10-10 20-20 25-25 ਫੁੱਟ ਡਾਊਨ ਕਰ ਲੈਂਦੇ ਤਾਂ ਕੀ ਹੋ ਜਾਂਦਾ? ਮਈ, ਜੂਨ, ਜੁਲਾਈ, ਅਗਸਤ, 3 ਮਹੀਨਿਆਂ ਦੇ ਵਿੱਚ ਇਹ ਮੇਨਟੇਨ ਕਰਦੇ। ਅੱਜ ਵੀ ਤਾਂ 2.5 ਲੱਖ ਕਿਊਸਿਕ ਪਾਣੀ ਜਾ ਰਿਹਾ।
ਅੱਜ ਇੱਕ ਬਹੁਤ ਐਕਸਪਰਟ ਬੰਦੇ ਦੀ, ਹਮੀਰ ਸਿੰਘ ਜੀ ਜਿਹੜੇ ਪੱਤਰਕਾਰ ਆ, ਉਹ ਗੱਲ ਕਰ ਰਹੇ ਸੀ। ਉਹ ਕਹਿੰਦੇ ਵੀ ਉਹਨਾਂ ਨਾਲ, ਉਹ ਕਹਿੰਦੇ ਵੀ ਉਹ ਰਹੇ ਆ ਇਹਦੇ ਵਿੱਚ ਹਨਾ, ਇਸੇ ਮਹਿਕਮੇ ਦੇ ਵਿੱਚ ਰਹੇ ਆ। ਉਹ ਕਹਿੰਦੇ ਅਸੀਂ ਇੰਨੀ ਜਲਦੀ ਸਟੋਰ ਕਰਨਾ ਨਹੀਂ ਸ਼ੁਰੂ ਕਰਦੇ ਸੀ, ਅਸੀਂ ਤਾਂ ਇਹ ਦੇਖਦੇ ਹੁੰਦੇ ਸੀ ਸਤੰਬਰ ਦੇ ਐਂਡ ਤੱਕ, ਜਦੋਂ ਤੱਕ ਮੌਨਸੂਨ ਖਤਮ ਹੋਣਾ ਉਦੋਂ ਤੱਕ ਉਹ ਠੀਕ ਆ, ਭਰ ਜਾਣ, ਕਿਉਂਕਿ ਉਹ ਤੋਂ ਬਾਅਦ ਮੀਂਹ ਨਹੀਂ ਪੈਂਦੇ।
ਤੁਸੀਂ ਇਹ ਐਨਾਲਾਈਜ਼ ਕਰੋ ਕਿ ਇਹ ਹੜ੍ਹ ਪਿਛਲੇ 3 ਸਾਲਾਂ 'ਚ ਹੀ ਕਿਉਂ ਆਉਣੇ ਚਾਲੂ ਹੋਏ, ਪੰਜਾਂ 'ਚ? ਉਹ ਤੋਂ ਪਹਿਲਾਂ 20 ਸਾਲਾਂ 'ਚ ਕਿੰਨੀ ਵਾਰ ਆਏ?
ਬੜੀ ਸਿੱਧੀ ਜਿਹੀ ਗੱਲ ਹੈ, ਉਹ ਪਹਿਲਾਂ ਕਿਉਂ ਨਹੀਂ ਆਏ? ਕਿਉਂਕਿ ਇਹ ਪਾਣੀ ਦੀ ਅਨਈਵਨ ਰਿਲੀਜ਼, ਅਨਕੰਟਰੋਲਡ ਰਿਲੀਜ਼। ਦੇਖੋ ਇਦਾਂ ਆ, ਚਾਹੇ ਬਿਆਸ ਦਰਿਆ ਆ, ਹਰ ਬੰਦਾ ਕਹਿੰਦਾ ਮੀਂਹ ਬਹੁਤ ਪੈ ਗਿਆ। ਭਾਜੀ ਮੀਂਹ ਪੈ ਗਿਆ ਮੰਨ ਲਈ ਗੱਲ, ਜਿਹੜੇ ਮੀਂਹਾਂ ਚੋਂ ਪਾਣੀ ਆਉਂਦਾ ਨਾ, ਉਹ ਆਉਂਦਾ ਅਨਕੰਟਰੋਲਡ ਜਿਹੜੀਆਂ ਨਹਿਰਾਂ ਆ ਹਿਮਾਚਲ ਦੇ ਵਿੱਚ, ਖੱਡ ਜਿਹਨੂੰ ਆਪਾਂ ਕਹਿ ਲਈਏ, ਉਹਨਾਂ 'ਚ ਪਾਣੀ ਆਉਂਦਾ, ਉਹ 4 ਘੰਟੇ, 6 ਘੰਟੇ, 12 ਘੰਟੇ 'ਚ ਲੰਘ ਜਾਂਦਾ, ਕਿਉਂਕਿ ਉੱਥੇ ਡੈਮ ਹੈ ਨਹੀਂ ਕੋਈ। ਉਧਰੋਂ ਉਹ ਪਾਣੀ ਲੰਘ ਜਾਏ, ਫਿਰ ਤੁਸੀਂ ਪਾਣੀ ਛੱਡ ਦਿਓ, ਸਮਝ ਆਉਂਦਾ। ਇਹ ਇਧਰੋਂ ਡੈਮ ਵੀ ਛੱਡੀ ਜਾਂਦੇ ਆ, ਉਧਰੋਂ ਪਾਣੀ ਉਹ ਆਈ ਜਾਂਦਾ, ਉਹ ਮਿਕਸ ਹੋ ਕੇ ਜਦੋਂ ਤਬਾਹੀ ਮਚਾਉਂਦਾ ਨਾ, ਬੰਨ ਭੰਦਾ, ਤੇ ਫਿਰ ਜ਼ਿਮੀਂਦਾਰ ਦਾ ਨੁਕਸਾਨ ਹੈ।
ਕੀ ਸਰਕਾਰ ਜ਼ਿੰਮੇਵਾਰ ਹੈ ਇਹਦੇ ਲਈ?
ਸਰਕਾਰ 100% ਜ਼ਿੰਮੇਵਾਰ ਹੈ ਲੋਕਾਂ ਦੀ ਫਸਲ ਦਾ ਨੁਕਸਾਨ। ਅੱਜ ਸਰਕਾਰ ਨੂੰ ਲੋੜ ਹੈ, ਇਕੱਲੇ ਜ਼ਿਮੀਂਦਾਰ ਵੀਰਾਂ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਪਰ ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਲੋਕਾਂ ਦੇ ਜਿਹੜੇ ਕੋਠੇ ਚੋ ਰਹੇ ਆ, ਉਹਨਾਂ ਨੂੰ ਤਰਪਾਲਾਂ ਦੇਣ ਦੀ ਜ਼ਿੰਮੇਵਾਰੀ ਬਣਦੀ ਸਰਕਾਰ ਦੀ।
ਮੁੱਖ ਮੰਤਰੀ ਨੇ ਭੁੰਜੇ ਬਹਿ ਕੇ ਤਾਂ ਰੋਟੀ ਖਾ ਲਈ, ਹੁਣ ਉਹ ਹੋਰ ਕੀ ਕਰ ਦੇਣ ਇਦਾਂ ਪੰਜਾਬ ਖਾਤਰ?
ਚਲੋ ਇੱਕ ਦਿਨ ਖਾ ਲਈ ਤਾਂ ਗੱਲ ਵੱਖਰੀ ਹੈ, ਗੱਲ ਤਾਂ ਜਿਹੜੇ ਲੋਕ ਰੋਜ਼ ਭੁੰਜੇ ਬਹਿ ਕੇ ਖਾ ਰਹੇ ਉਹਨਾਂ ਬਾਰੇ ਸੋਚਣ ਦੀ ਲੋੜ ਹੈ ਭਾਈ। ਉਹਨਾਂ ਬਾਰੇ, ਉਹਨਾਂ ਨੂੰ ਕੋਈ ਰੋਟੀ ਨਹੀਂ ਹੈਗੀ। ਜੇ ਕੋਵਿਡ ਆਇਆ ਸੀ ਤੇ ਸਾਰੀ ਸਰਕਾਰਾਂ ਨੇ ਮਹੀਨਾ 2 ਮਹੀਨੇ ਰਾਸ਼ਨ ਵੰਡਿਆ ਸੀ, ਅੱਜ ਵੀ ਉਹੀ ਹਾਲ ਹੈ। ਬਿਮਾਰੀ ਨਹੀਂ ਹੈਗੀ ਪਰ ਸਾਡਾ ਹਾਲ ਉਹੀ ਆ, ਕਿਸੇ ਕੋਲ ਕੋਈ ਕਾਰੋਬਾਰ ਨਹੀਂ, ਕੋਈ ਰੋਜ਼ਗਾਰ ਨਹੀਂ, ਨੁਕਸਾਨ ਕਾਫੀ ਹੋ ਚੁੱਕਿਆ। ਸੋ ਸਰਕਾਰ ਦੀ ਡਿਊਟੀ ਬਣਦੀ ਹੈ ਜਿਹੜੀ ਗਰੀਬ ਜਨਤਾ, ਲੋੜਵੰਦ ਜਨਤਾ, ਉਹਨਾਂ ਨੂੰ ਰਾਸ਼ਨ ਪਹੁੰਚਾਇਆ ਜਾਵੇ।
ਆਪਾਂ ਚੱਲਦੇ ਹਾਂ ਹੁਣ ਅਗਲੇ, ਮਤਲਬ ਤੁਹਾਡੇ ਲਈ ਤਾਂ ਨਿੱਕਾ ਜਿਹਾ ਕੱਟ ਹੋਊਗਾ, ਸਾਡੇ ਲਈ ਅੱਧੇ ਕੁ ਘੰਟੇ ਦਾ ਟਾਈਮ ਹੋਊਗਾ ਕਿ ਅਸੀਂ ਬੰਨ ਤੇ ਚੱਲ ਕੇ ਤੁਹਾਡੇ ਨਾਲ ਗੱਲ ਇੰਦਰਵੀਰ ਨਾਲ ਆਪਾਂ ਜਾਰੀ ਰੱਖਦੇ ਹਾਂ। ਇਸ ਵੇਲੇ ਇੱਕ ਹੋਰ ਬੰਨ ਤੇ ਆਏ ਹਾਂ। ਇਹ ਬੰਨ ਪਹਿਲੇ ਬੰਨੋਂ ਕਾਫੀ ਦੂਰ ਆ ਤੇ ਜਿਹੜੀ ਕਾਲੀ ਵੇਈ ਆ ਉਹਦੇ ਇਹ ਕੋਲ ਖੜੇ ਆ। ਪਿੰਡ ਦਾ ਨਾਂ ਕੀ ਹੈ?
ਸ਼ਾਹ ਵਾਲਾ ਅੰਦਰੀਸ਼ਾ।
ਸ਼ਾਹ ਵਾਲਾ ਅੰਦਰੀਸ਼ਾ, ਓਕੇ।
ਪਿੰਡ ਸ਼ਾਹ ਵਾਲਾ ਅੰਦਰੀਸ਼ਾ।
ਤਾਂ ਇਹ ਬਾਈ ਜੀ, ਇਹ ਇੱਥੇ ਕੀ ਕੰਮ ਚੱਲ ਰਿਹਾ ਇਸ ਵੇਲੇ? ਕਿਉਂਕਿ ਮਿੱਟੀ ਆਈ ਜਾਂਦੀ ਹੈ ਇੱਥੇ ਵੀ ਬਾਰ-ਬਾਰ, ਕਿ ਉਹੀ ਬਸ ਜਿਹੜਾ ਸਾਈਡ ਤੇ ਵੱਧ ਰਹੇ ਆ ਉਹਨਾਂ ਨੂੰ ਤਕੜੇ ਕਰਨ ਦੀ ਗੱਲ ਹੀ ਆ?
ਨਵਰੀਤ ਜੀ, ਇਹ ਅਸੀਂ ਸੁਲਤਾਨਪੁਰ ਦੀ ਹੱਦ ਨਾਲ ਲੱਗ ਚੁੱਕੇ ਹਾਂ।
ਹਾਂ,
ਇੱਥੋਂ 3 ਕਿਲੋਮੀਟਰ ਸਾਰਾ ਸੁਲਤਾਨਪੁਰ ਰਹਿ ਗਿਆ ਤੇ ਭਰੋਆਣਾ ਟਿੱਬੀ ਹੈਗਾ ਇੱਥੋਂ 10 ਕਿਲੋਮੀਟਰ।
ਠੀਕ ਹੈ।
ਇਹ 13 ਕਿਲੋਮੀਟਰ ਦਾ ਬੰਨ੍ਹ ਆ। ਹਰੇਕ ਪਿੰਡ ਵਾਲਿਆਂ ਨੇ ਇਹ ਵੇਈ ਦਾ ਬੰਨ੍ਹ ਹੈ, ਤੁਸੀਂ ਬੰਨ੍ਹ ਨਹੀਂ ਆ, ਇਹ ਕਾਲੀ ਵੇਈ ਲੰਘਦੀ ਆ, ਇਹਦੇ ਚੋਂ ਵੀ ਪਾਣੀ ਬਿਆਸ ਚ ਪੈਂਦਾ।
ਓਕੇ। ਇਹ ਵੀ ਮਾਰ ਕਰਦੀ ਹੈ ਨਦੀ ਇੱਥੇ?
ਇਹ ਵੀ ਮਾਰ ਕਰਦੀ, ਕਿਉਂਕਿ ਜਦੋਂ ਪਿੱਛੋਂ ਪਾਣੀ ਆਉਂਦਾ, ਬਿਆਸ ਦੇ ਪਾਣੀ ਦਾ ਲੈਵਲ ਵੀ ਉੱਚਾ ਤੇ ਸਪੀਡ ਵੀ ਵੱਧ, ਤੇ ਇਹਦਾ ਤੁਸੀਂ ਵੇਖੋਗੇ ਸਪੀਡ ਘੱਟ ਆ ਤੇ ਇਹ ਉਹਦੇ 'ਚ ਜਾ ਨਹੀਂ ਪਾਉਂਦਾ।
ਹਾਂ, ਠੀਕ।
ਉਸ ਤੋਂ ਬਾਅਦ ਇਹਦਾ ਲੈਵਲ ਵਧਣ ਲੱਗ ਪੈਂਦਾ।
ਠੀਕ ਹੈ।
ਸੋ ਜਦੋਂ ਲੈਵਲ ਵੱਧਦਾ ਤੇ ਫਿਰ ਸਾਨੂੰ ਖਤਰਾ ਹੁੰਦਾ ਕਿ ਵੀ ਇਹ ਸਾਡੇ ਆਹ ਜਿਹੜਾ ਪਾਸਾ ਇੱਧਰਲਾ ਜੇ ਦੇਖ ਲਈਏ ਚਾਹੇ ਪਰਲਾ ਦੇਖ ਲਈਏ, ਦੋਵੇਂ ਪਾਸੇ ਵੇਈ ਤੋਂ ਨੀਵੇਂ ਆ, ਤੇ ਜੇ ਕਿਤੇ ਇਹਦੇ 'ਚ ਕੋਈ ਨੁਕਸਾਨ ਹੋ ਜਾਵੇ ਤੇ ਫਿਰ ਇੱਥੋਂ ਲੈ ਕੇ ਤੇ ਲੋਹੀਆਂ ਤਈਂ ਤੇ ਇੱਧਰ ਨੂੰ ਤਲਵੰਡੀ ਟੱਪ ਕੇ ਸਾਰੇ ਇਲਾਕੇ ਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ। ਸੋ ਇਹ 10-12 ਪਿੰਡਾਂ ਦੇ ਜਿੰਨੇ ਲੋਕ ਆ, ਸਰਕਾਰ ਦਾ ਕੋਈ ਬੰਦਾ ਨਹੀਂ ਆਇਆ, ਨਾ ਮਿੱਟੀ ਸਰਕਾਰ ਦੀ, ਨਾ ਮੈਂ ਕਹਿੰਦਾ ਇੱਕ ਕੱਸੀ ਨਹੀਂ ਆਈ ਸਰਕਾਰ ਵੱਲੋਂ।
ਇਹ ਕਰਿਆ ਨਹੀਂ ਤੁਸੀਂ, ਕਿਹਾ ਹੋਣਾ ਕਿਸੇ ਨੂੰ ਵੀ ਭਾਈ ਆਹ ਚੀਜ਼ਾਂ ਤਾਂ ਬੇਸਿਕ ਚੀਜ਼ਾਂ ਨਾ, ਇਹ ਤਾਂ ਜਦੋਂ ਤੁਹਾਡੇ ਤਾਂ ਚਲੋ ਬਾਕੀ ਪਾਸਿਆਂ ਤੇ ਤਾਂ ਕਦੇ ਕਦੇ ਮੀਂਹ ਆਉਂਦਾ ਜਾਂ ਪਾਣੀ ਆਉਂਦਾ ਗਾ, ਤੁਹਾਡੇ ਤਾਂ ਇਹ ਚੀਜ਼ਾਂ ਅਕਸਰ ਹੀ ਹੁੰਦੀਆਂ।
ਮਸਲਾ ਜੀ ਬੇਨਤੀ ਆ ਵੀ ਅੱਜ ਤੋਂ 30-35 ਸਾਲ ਤੋਂ, ਕਿਉਂ ਮੇਰੀ 55 ਸਾਲ ਏਜ ਹੋ ਗਈ।
ਹਾਂ, ਠੀਕ ਹੈ।
ਪਹਿਲਾਂ ਇੱਥੇ ਆਉਂਦੇ ਹੁੰਦੇ ਗਾਰਡ ਤੇ ਬੇਲਦਾਰ, ਉਦੋਂ ਕੱਚੀ ਸੀ ਉੱਪਰੋਂ ਸੜਕ ਨਹੀਂ ਵੱਜੀ, ਉਹ ਡਾਕਵੇ ਲਾ ਕੇ ਪੂਰੀ ਇਹਦੀ ਮੇਨਟੇਨੈਂਸ ਕਰਦੇ ਹੁੰਦੇ ਸੀ। ਹੁਣ 30 ਸਾਲ ਤੋਂ ਇੱਥੇ ਕਿਸੇ ਸਰਕਾਰ ਨੇ, ਮੰਨ ਲਓ ਆਈਆਂ ਅਕਾਲੀ ਸਰਕਾਰ ਲੈ ਲਓ, ਕੋਈ ਵੀ ਲੈ ਲਓ, ਇੱਕ ਕੜਾਈਆ ਵੀ ਮਿੱਟੀ ਦਾ ਨਹੀਂ ਪਿਆ। ਉਹ ਖੁਰਦਾ ਖੁਰਦਾ ਬੰਨ ਅੱਗੇ ਨੂੰ ਵੀ ਨੀਵਾਂ ਹੋ ਗਿਆ। 88 ਦੇ ਵਿੱਚ ਜਦੋਂ 1988 'ਚ ਹੜ੍ਹ ਆਇਆ, ਉਦੋਂ ਇਹਦੇ ਤੇ ਕਦੇ 4 ਫੁੱਟ ਕਦੇ 3 ਫੁੱਟ ਪਾਣੀ ਇਹਦੇ ਉੱਤੋਂ ਦੀ ਲੱਗ ਗਿਆ।
ਓਕੇ, ਪਾਣੀ ਪਹਿਲਾਂ ਹੀ ਹੁੰਦਾ।
ਉਹ ਤੋਂ ਬਾਅਦ ਹਾਂਜੀ, ਉਹ ਤੋਂ ਬਾਅਦ ਇੱਥੇ ਕਿਸੇ ਨੇ ਇੱਕ ਕੜਾਈਆ ਮਿੱਟੀ ਦਾ ਵੀ ਨਹੀਂ ਪਾਇਆ।
ਹੂੰ ਹੂੰ
ਅਸੀਂ ਬੇਨਤੀ ਕਰਦੇ ਰਹੇ ਹਾਂ, ਸਾਡੇ ਆ ਸਾਹਮਣੇ ਆ ਪਿੰਡ ਬੂਸੋਵਾਲ, ਸਾਬਕਾ MLA Navtej Singh Cheema, ਉਹ ਕੋਲ ਬੇਨਤੀ ਕਰਦੇ ਰਹੇ ਵੀ ਸਾਡੇ ਬੰਨ੍ਹ ਦੀ ਮੁਰੰਮਤ ਕਰਾਓ, ਪਰ ਕਿਸੇ ਮਹਿਕਮੇ ਨੇ ਨਹੀਂ ਸੁਣੀ।
ਹੂੰ
ਹੁਣ ਮਹਿਕਮੇ ਕੇ ਕੋਲੇ ਕੋਈ ਬੰਦਾ ਹੀ ਹੈ ਨਹੀਂ, ਨਾ ਕੋਈ ਬੇਲਦਾਰ ਨਾ ਕੋਈ ਗਾਰਡ।
ਹੂੰ।
ਹੁਣ ਤਾਂ ਜ਼ਿਮੀਂਦਾਰ ਆ, ਜੇ ਕਦੇ ਬੜੇ ਸੱਟ ਟੁੱਟ ਨਹੀਂ, ਜ਼ਿਮੀਂਦਾਰ ਨੇ ਵੀ ਨਹੀਂ ਪਾਈ।
ਇਹ ਵੇਈਂ ਆਉਂਦੀ ਕਿਸ ਅੱਗੇ, ਇਹਦਾ ਸੋਰਸ ਕੀ ਬਣਦਾ?
ਇਹ ਵੇਈ 150-60 ਕਿਲੋਮੀਟਰ ਤੋਂ ਆ ਰਹੀ ਆ ਪਿੱਛੋਂ, ਭੁਲੱਥਾਂ ਤੋਂ ਪਿੱਛੋਂ ਆ ਰਹੀ ਆ,
ਠੀਕ ਆ, ਠੀਕ
ਮੁਕੇਰੀਆਂ ਲੱਗੀਆਂ ਜੀ।
ਮੁਕੇਰੀਆਂ ਲਾਗਿਓਂ ਚਾਲੂ ਹੁੰਦੀ ਆ ਤੇ ਆ ਕੇ ਬਿਆਸ 'ਚ ਪੈਂਦੀ ਆ। ਉੱਥੋਂ ਜਿੰਨਾ ਖੇਤਾਂ ਦਾ ਪਾਣੀ, ਬਾਰਿਸ਼ ਦਾ ਪਾਣੀ, ਸਾਰਾ ਪਾਣੀ ਮੁਕੇਰੀਆਂ ਤੋਂ ਲੈ ਕੇ ਇੱਥੇ ਤੱਕ 160 ਕਿਲੋਮੀਟਰ ਤਾਂ ਇਹਦੇ 'ਚ ਪੈਂਦਾ, ਆ ਕੇ ਇੱਥੇ ਰਿਲੀਜ਼ ਹੁੰਦਾ 5 ਕਿਲੋਮੀਟਰ ਬਾਅਦ।
ਹਾਂ। ਹੂੰ ਹੂੰ ਹੂੰ
ਹੁਣ ਗੱਲ ਇਹ ਆ ਕਿ ਜੇ ਇਹਨੂੰ ਸਾਂਭਿਆ ਨਾ ਜਾਵੇ ਤੇ ਇੱਥੇ ਕਿਤੇ ਪਾੜ ਪੈ ਗਿਆ, ਸਾਡਾ ਤਾਂ ਲੈ ਕੇ 25-30 ਕਿਲੋਮੀਟਰ ਤੇ ਪਾਣੀਓ ਪਾਣੀ ਹੋ ਜਾਣਾ।
ਹੂੰ ਹੂੰ
ਸੋ ਸਰਕਾਰ ਨੂੰ ਵੀ ਬੇਨਤੀਆਂ ਕੀਤੀਆਂ ਬੜੀਆਂ।
ਹੂੰ
ਹੁਣ ਇਲਾਕੇ ਦੇ ਲੋਕਾਂ ਨੇ ਜਿੰਨੇ ਬੰਦੇ ਆ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਸਾਡੇ ਇਲਾਕੇ ਦੀ ਬਿਊਟੀ ਕੀ ਆ,
ਹੂੰ ਹੂੰ ਹੂੰ
ਜਿਹੜੀ ਮੈਂ ਦੇਖ ਦੇਖ ਸੋਚ ਸੋਚ ਗੱਡੀ 'ਚ ਬਹਿਣਾ ਨਾ ਸੋਚਦਾ, ਜਿੰਨੇ ਜ਼ਿਮੀਂਦਾਰ ਆ, ਚਾਹੇ ਕੋਈ 35 ਕਿੱਲਿਆਂ ਵਾਲਾ, ਚਾਹੇ ਕੋਈ 50 ਕਿੱਲਿਆਂ ਵਾਲਾ, ਉਹ ਆਪ ਸੇਵਾ ਕਰਦਾ ਇੱਥੇ ਬੰਨਾਂ ਦੇ ਉੱਤੇ ਤੇ ਮਿੱਟੀ ਆਪ ਪਾ ਰਹੇ ਆ।
ਹੂੰ ਇਹ ਤਾਂ ਮੈਂ ਸਾਰੇ ਤੁਹਾਡੇ ਏਰੀਏ ਦੀ ਸਿਫਤ ਇਹ ਤਾਂ ਦੇਖੀ ਆ।
ਕੋਈ ਮਰਜ਼ੀ ਮੈਨੂੰ ਨਹੀਂ ਅੱਜ ਤੀਕ ਮੈਂ ਬੰਦਾ ਦੇਖਿਆ ਜਿਹਨੇ ਕਿਹਾ ਹੋਵੇ ਵੀ ਮੈਂ ਆਪਦਾ ਬੰਦਾ ਸੀਰੀ ਭੇਜ ਦਿਆਂ ਸੇਵਾ ਕਰਨ ਤੇ।
ਹੂੰ
ਨਾ, ਹਰ ਬੰਦਾ ਆਪ ਕੱਟੇ ਵੀ ਆਪ ਭਰਨੇ, ਟਰੈਕਟਰ ਵੀ ਆਪ ਚਲਾਉਣਾ, ਤੇ ਜੇ ਮਿੱਟੀ ਵੀ ਪੈ ਰਹੀ ਆ ਨਾ ਤੇ ਜ਼ਿਮੀਂਦਾਰ ਆਪ ਪਾ ਰਹੇ ਆ।
ਹੂੰ ਹੂੰ। ਇਹ ਪਹਿਲਾਂ ਕਿੰਨੀ ਸੀਗੀ ਇੱਥੇ ਮਿੱਟੀ ਸੀਗੀ ਪਹਿਲਾਂ?
ਨਹੀਂ ਜੀ, ਪਹਿਲਾਂ ਮੰਨ ਲਓ ਆਹ ਜਿਹੜੀ ਕਿਨਾਰੀ ਹੈ ਨਾ ਸੜਕ ਦੀ ਪੱਕੀ ਕੰਕਰੀਟ ਵਾਲੀ, ਉਹੋ ਹੀ ਆ, ਇੱਥੋਂ ਲੈ ਕੇ ਉਹ ਥੱਲੇ ਡਾਊਨ ਦੇਖ ਲਓ ਕਿੰਨਾ ਵਾ।
ਹਾਂ ਹਾਂ
ਮੰਨ ਲਓ ਇਹ ਡਾਊਨ ਹੀ ਦਾ, ਹੁਣ ਅੱਜ ਹੀ ਇਹ ਪਾ ਕੇ ਮੰਨ ਲਓ ਰਾਣਾ ਸਾਹਿਬ ਨੇ ਸਾਨੂੰ ਮਿੱਟੀ ਮੁਹੱਈਆ ਕਰਾਈ ਆ, 50 ਟਿੱਪਰ ਕਰਾਏ ਆ ਤੇ ਉਹ ਅਸੀਂ ਕੱਲ੍ਹ ਦੇ ਪਾ ਰਹੇ ਆ।
ਹੂੰ
ਤੇ ਕੁਛ ਮਤਲਬ ਕਿਲੋਮੀਟਰ ਦਾ ਏਰੀਆ ਤਾਂ ਪੈ ਗਿਆ ਤੇ ਪੌਣਾ ਕਿਲੋਮੀਟਰ ਹੋਰ ਰਹਿ ਗਿਆ, ਉਹ ਅਸੀਂ ਕੱਲ੍ਹ ਤੱਕ ਕੰਪਲੀਟ ਕਰ ਦਾਂਗੇ।
ਠੀਕ ਆ।
ਤੇ
ਐਂ ਜਿਵੇਂ ਛੋਟੇ ਛੋਟੇ ਗੈਪਸ ਆ, ਕੋਈ ਕਿਤੇ 2 ਕਿਲੋਮੀਟਰ ਦਾ, ਕਿਤੇ 3 ਦਾ, ਕਿਤੇ 8 ਦਾ ਵੀ ਆ, ਕਿੰਨੇ ਇਹੋ ਜਿਹੇ ਥਾਂ ਜਿੱਥੇ ਬੰਨ ਤਕੜੇ ਹੋ ਰਹੇ ਆ ਟੋਟਲ, ਜਿਹੜੇ ਮਤਲਬ ਤੁਹਾਡੇ ਨਾਲ ਟੀਮ ਸਾਰੀ ਮਿਲ ਕੇ ਕਰ ਰਹੀ ਹੈ?
14 ਕਿਲੋਮੀਟਰ 12 ਕਿਲੋਮੀਟਰ ਤਾਂ ਇਹ ਏਰੀਆ ਆ, ਠੀਕ ਹੈ ਨਾ।
ਠੀਕ ਆ।
ਇਹਦੇ 'ਚ 7-8 ਟੀਮਾਂ ਲੱਗੀਆਂ ਵੱਖਰੀਆਂ ਵੱਖਰੀਆਂ, ਉਹ ਆਪਦੇ ਆਪਦੇ 2-2 ਕਿਲੋਮੀਟਰ ਦੇ ਪੈਚ ਕਰੀ ਜਾਂਦੇ ਆ।
ਆਪਦੇ ਆਪਦੇ ਹੱਦ ਦੇ ਵਿੱਚ,
ਪਿੰਡ ਲੈਵਲ ਤੇ ਜਿੰਨਾ ਪਿੰਡ ਦਾ ਏਰੀਆ ਪੈਂਦਾ ਨਾ, ਹੱਦ ਪਿੰਡ ਦੀ ਹੱਦ ਪੈਂਦੀ ਆ, ਜਿੱਦਾਂ ਸਾਡੀ ਮੰਨ ਲਓ ਮਾਲਕੀ ਪਿੰਡ ਤੋਂ ਸ਼ੁਰੂ ਹੁੰਦੀ ਆ,
ਪਿੰਡ ਦੀ ਹੱਦ ਦੇ ਵਿੱਚ ਵਿੱਚ ਆਪਦੇ ਆਪਦੇ ਪਿੰਡ ਲੱਗੇ।
ਤੁਸੀਂ ਆਪਦੀ ਹੱਦ ਸਵਾਰ ਰਹੇ ਹੋ।
ਮੰਨ ਲਓ ਜਿੰਨਾ ਦੂਜੇ ਪਿੰਡ ਦੀ ਹੱਦ ਤੱਕ ਜਾ ਕੇ ਅਸੀਂ ਉਹਨਾਂ ਅਗਲਾ ਪਿੰਡ ਉਹ।
ਫੇਰ ਦੂਜੇ ਨੇ ਚਾਲੂ ਹੋ ਜਾਣਾ।
ਹਾਂਜੀ।
ਹਾਂ
ਅਸੀਂ ਕੀ ਕੀਤਾ, ਜਿੰਨੇ ਪਿੰਡ ਆ ਸਾਰਿਆਂ ਨੂੰ ਮਿੱਟੀ ਸਟਾਤੀ, ਟਰੈਕਟਰ ਟਰਾਲੀਆਂ ਜ਼ਿਮੀਂਦਾਰਾਂ ਦੀਆਂ ਇੱਥੋਂ ਲੈ ਕੇ ਉੱਥੇ ਤੱਕ 5-7 ਲੋਕੇਸ਼ਨਾਂ ਬਣਾਤੀਆਂ।
ਹਾਂ।
ਇੱਕ ਬੰਦਾ ਆਪਣੀ ਹੱਦ ਤੋਂ ਚਾਲੂ ਕਰਦਾ, ਆਪਣੀ ਹੱਦ ਦੀ ਨਿਬੇੜਦਾ, ਉਸ ਪਿੰਡ ਦੀ ਸਾਰੀ ਸੰਗਤ ਇਕੱਠੇ ਆ ਕੇ ਸੇਵਾ ਕਰਦੀ ਹੈ। ਇਸ ਤਰੀਕੇ ਨਾਲ 8-10 ਥਾਈਂ ਕੰਮ ਚੱਲ ਰਿਹਾ।
ਟੋਟਲ ਜੇ ਸਾਰਾ ਆਪਾਂ ਦਰਿਆ ਨੂੰ ਵੀ ਲਾ ਲਈਏ, ਵੇਈਂ ਦਾ ਏਰੀਆ ਵੀ ਲਾ ਲਈਏ, 30 ਕਿਲੋਮੀਟਰ ਤੋਂ ਵੱਧ ਦਾ ਏਰੀਆ ਹੋਊਗਾ ਇਹ ਜਿਹਦੇ 'ਚ ਕੰਮ ਚੱਲ ਰਿਹਾ।
ਜੇ ਉਸ ਤਰੀਕੇ ਨਾਲ ਵੇਖੀਏ ਤੇ ਕਿਲੋਮੀਟਰ ਤੋਂ ਹੋ ਗਏ ਸਾਡੇ 60 ਤੋਂ 70,
70 ਕਿਲੋਮੀਟਰ ਦੇ ਬੰਨ ਮਜ਼ਬੂਤ
7 13 ਇੱਧਰ ਪਰਲੇ ਬੰਨੇ, 26 ਤੇ ਇਹੀ ਹੋ ਗਿਆ।
ਹੂੰ
ਤੇ ਲੈ ਕੇ ਪੀਰੇਵਾਲ ਤੋਂ ਜੇ ਅਸੀਂ ਭਰਵਾਣੇ ਦੀ ਗੱਲ ਕਰੀਏ ਤੇ 40-45 ਕਿਲੋਮੀਟਰ ਉਹੀ ਹੋ ਗਿਆ।
ਹੂੰ ਹੂੰ
ਵਿਚਕਾਰ ਜਿਹੜੇ ਹੋਰ 8-8 ਕਿਲੋਮੀਟਰ ਦੇ ਬਾਊਪੁਰ ਕਰੀਏ ਤਾਂ ਗਿਣਤੀ ਨਹੀਂ ਇਸ ਏਰੀਏ ਦੀ।
ਹੂੰ।
ਸਮੂਹ ਇਲਾਕੇ ਦੀ ਸੰਗਤ ਸਾਥ ਦੇ ਰਹੀ ਹੈ ਇਸ ਚੀਜ਼।
ਤਾਂ ਇਹ ਸਾਰਾ ਹੀ ਇਹੀ ਆ ਵੀ ਮੇਰੀ ਪਹਿਲਾਂ ਹੀ ਤੁਹਾਡੇ ਨਾਲ ਜਿਵੇਂ ਗੱਲ ਸਟਾਰਟਿੰਗ 'ਚ ਮੈਂ ਕਹੀ ਸੀ ਨਾ ਵੀ ਜੇ ਕੋਈ ਕਰਦਾ ਤੇ ਫਿਰ ਦਿਖਾਉਣਾ ਚਾਹੀਦਾ ਕਿ ਭਾਈ ਇੱਥੇ ਹੜ੍ਹ, ਆਪਾਂ ਨੂੰ ਵੀ ਪਤਾ ਪਾਣੀ ਬਹੁਤ ਵੱਡੀ ਦਿੱਕਤ ਖੜੀ ਕਰ ਰਿਹਾ, ਪਾਣੀ ਜ਼ਿੰਦਗੀ ਦਿੰਦਾ ਵੀ ਆ, ਪਰ ਜਦੋਂ ਵੱਡੀ ਮਾਤਰਾ 'ਚ ਆਉਂਦਾ ਤਾਂ ਫਿਰ ਜ਼ਿੰਦਗੀ ਤੇ ਰੁਜ਼ਗਾਰ ਤੁਹਾਡੇ ਤੋਂ ਖੋਹ ਵੀ ਲੈਂਦਾ। ਉਹਦੇ ਬਾਵਜੂਦ ਵੀ ਇਹ ਪਿੰਡ ਵਾਲੇ ਤੇ MLA ਮਿਲ ਕੇ ਲੱਗੇ ਹੋਏ ਆ, ਖੜੇ ਆ ਕਿ ਤਾਂ ਕਿ ਜੋ ਸਮੱਸਿਆ ਆਉਣੀ ਇਹਨੂੰ ਰੋਕਿਆ ਜਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।